ਪਿਓ ਤੇ ਧੀ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਾਈਕਲ ਦੇ ਉੱਤੇ ਗੁਰੂ ਨਗਰੀ amritsar ਪਹੁੰਚੇ ਨੇ। ਜੀ ਹਾਂ, ਦੱਸ ਦਈਏ ਕਿ amritsar ਨ- 'ਚ ਅੱਜ ਮੋਹਾਲੀ ਦੇ ਨੇੜੇ ਪਿੰਡ ਲਾਲੜੂ ਤੋਂ ਸਾਈਕਲ ਤੇ ਸਵਾਰ ਹੋ ਕੇ ਪਿਓ ਤੇ ਧੀ ਅੱਠ ਦਿਨ ਦੀ ਯਾਤਰਾ ਕਰ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੱਜ ਗੁਰੂ ਨਗਰੀ amritsar ਪਹੁੰਚੇ ਨੇ। ਇਸ ਮੌਕੇ ਤੇ ਇਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ, ਵਾਹਿਗੁਰੂ ਦਾ ਸ਼ੁਕਰਾਨਾ ਵੀ ਅਦਾ ਕੀਤਾ ਹੈ। ਤੇ ਇਸ ਮੌਕੇ ਤੇ ਮੀਡੀਆ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈਗਾ ਕਿ ਪਿੰਡ ਲਾ- ਲਾਲੜੂ ਤੋਂ ਅਸੀਂ ਸਾਈਕਲ ਸਵਾਰ ਵਰਿੰਦਰ ਸਿੰਘ ਨੇ ਦੱਸਿਆ ਹੈਗਾ ਕਿ ਉਹਨਾਂ ਦਾ ਪਿੰਡ ਹੰਸਾਲਾ ਹੈ, ਲਾਲੜੂ ਮੰਡੀ ਦੇ ਕੋਲ ਹੈ। ਅਸੀਂ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅੱਜ ਗੁਰੂ ਘਰ amritsar ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹਾਂ। ਉਹਨਾਂ ਨੇ ਕਿਹਾ ਹੈਗਾ ਕਿ ਸਾਨੂੰ ਇਸ ਸਾਈਕਲ ਯਾਤਰਾ ਦੇ ਵਿੱਚ ਅੱਠ ਦਿਨ ਦਾ ਸਮਾਂ ਹੋ ਚੁੱਕਿਆ ਹੈ। ਤੇ ਇਸ ਮੌਕੇ ਵਰਿੰਦਰ ਸਿੰਘ ਨੇ ਕਿਹਾ ਹੈਗਾ ਕਿ ਉਹਨਾਂ ਦਾ ਕਾਫੀ ਸਮੇਂ ਦਾ ਸੁਪਨਾ ਸੀਗਾ ਕਿ ਉਹ ਸਾਈਕਲ ਤੇ ਸਵਾਰ ਹੋ ਕੇ ਯਾਤਰਾ ਕਰਨ ਤੇ ਗੁਰੂ ਨਗਰੀ ਦੇ ਵਿੱਚ ਗੁਰੂ ਘਰ ਮੱਥਾ ਟੇਕ ਕੇ ਆਉਣ। ਸੋ ਅੱਜ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹਨ ਤੇ ਉਹਨਾਂ ਦੇ ਨਾਲ ਉਹਨਾਂ ਦੀ ਧੀ ਜੈਸਮੀਨ ਵੀ ਸਾਈਕਲ ਤੇ ਸਵਾਰ ਹੋ ਕੇ ਆਈ। ਉਹਨਾਂ ਨੇ ਕਿਹਾ ਹੈਗਾ ਕਿ ਉਹਨਾਂ ਦੀ ਧੀ ਨੇ ਵੀ ਉਹਨਾਂ ਦੇ ਨਾਲ ਆਉਣ ਦੀ ਜ਼ਿੱਦ ਕੀਤੀ ਕਿ ਮੈਂ ਵੀ ਆਪਣੇ ਪਿਤਾ ਦੇ ਨਾਲ ਸਾਈਕਲ ਤੇ ਸਵਾਰ ਹੋ ਕੇ ਗੁਰੂ ਘਰ ਮੱਥਾ ਟੇਕਣ ਦੇ ਲਈ ਜਾਣਾ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈਗਾ, ਆਓ ਤੁਹਾਨੂੰ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਕੀ ਨਾਂ ਜੀ ਤੇ ਕਿਸ ਤਰ੍ਹਾਂ ਤੁਸੀਂ ਇਹ ਸਫ਼ਰ ਕਰਕੇ ਆਏ ਜੀ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਹਾਂਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਤੇ ਮੇਰਾ ਪਿੰਡ ਹੰਸਾਲਾ ਜੀ, ਸ਼ਹਿਰ ਸਾਨੂੰ ਲੱਗਦਾ ਹੈ ਜੀ ਲਾਲੜੂ ਮੰਡੀ। ਤੇ ਅਸੀਂ ਲਾਲੜੂ ਮੰਡੀ ਤੋਂ ਚੱਲ ਕੇ amritsar ਢਾਈ ਸੌ ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਅੱਠ ਦਿਨਾਂ ਦੇ ਵਿੱਚ। ਤੇ ਅਸੀਂ ਅ, ਜਦੋਂ ਘਰ ਤੋਂ ਚੱਲੇ ਜੀ, ਅਸੀਂ ਗੁਰਦੁਆਰੇ ਵਿੱਚ ਹੀ ਰੁਕੇ ਆਏ ਹਾਂ ਜੀ।
ਮਨ 'ਚ ਕਿਸ ਤਰ੍ਹਾਂ ਦਾ ਵਿਚਾਰ ਆਇਆ ਜੀ, ਇੱਕ ਬੱਚੇ ਨੂੰ ਨਾਲ ਲੈ ਕੇ ਜਾਣਾ, ਵੈਸੇ ਕਾਫੀ ਪਰੇਸ਼ਾਨੀਆਂ ਵੀ ਆਉਂਦੀਆਂ ਨੇ, ਕਿਸ ਤਰ੍ਹਾਂ ਦਾ ਮਨ 'ਚ ਵਿਚਾਰ ਆਇਆ?
ਹਾਂਜੀ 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 ਹਾਂਜੀ, ਜਿਵੇਂ ਕਿ ਇਹਦੀ ਉਮਰ ਮੇਰੀ ਧੀ ਦੀ ਰਾਣੀ ਦੀ ਸੱਤ ਸਾਲ ਦੀ ਹੈ ਜੀ। ਤੇ ਸਾਨੂੰ ਮਤਲਬ ਪਲੈਨ ਪਲਾਨ ਮੇਰਾ ਇੱਕ ਸਾਲ ਤੋਂ ਮਤਲਬ ਬਣ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਊਂਗਾ ਜੀ, ਮਤਲਬ ਆਪਣੇ ਸਾਈਕਲ ਯਾਤਰਾ 'ਤੇ ਜੀ, ਮਤਲਬ ਕਰਕੇ ਦਿਖਾਊਂਗਾ, ਪੰਜਾਬ ਵਾਸਤੇ ਕੁਛ ਅਲੱਗ ਹੀ ਕਰਾਂਗੇ ਅਸੀਂ। ਤੇ ਮੇਰੇ ਨਾਲ ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਤੋਂ ਬਾਅਦ ਜੀ, ਤੇ ਦਸ ਪੰਦਰਾਂ ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਮੈਂ ਡੈਡੀ ਮੇਰੇ ਆਪ ਦੇ ਨਾਲ ਚੱਲੂੰਗੀ, ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ।
ਸੋ ਹੁਣ ਅਗਲਾ ਪਲਾਨ ਕੀ? ਅੱਜ ਤੁਸੀਂ ਬੱਚੇ ਦੇ ਨਾਲ ਆਏ ਹੋ, ਮਹਾਰਾਜ ਦਰ ਤੇ ਆਏ ਹੋ, ਹੁਣ ਇਸ ਤੋਂ ਅੱਗੇ ਕੀ ਪਲਾਨ ਬਣਾਇਆ ਕਿ ਅੱਗੇ ਵੀ ਕੁਝ ਇਸ ਤੋਂ ਵੱਡਾ ਕੁਝ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅਸੀਂ ਸੋਚ ਰਹੇ ਹਾਂ ਕਿ ਅਸੀਂ ਦ- ਹਜ਼ੂਰ ਸਾਹਿਬ ਵੀ ਆਪਣੇ ਸਾਈਕਲ ਯਾਤਰਾ ਕਰਾਂਗੇ ਜੀ, ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ, ਕਿਉਂਕਿ ਉਸ ਟਾਈਮ ਮੌਸਮ ਠੰਡਾ ਹੁੰਦਾ ਹੈ ਜੀ। ਤੇ ਉਸ ਟਾਈਮ ਮੇਰੇ ਹਾਂ, ਇਸ ਦੀ ਮੰਮੀ ਜਾਏਗੀ ਸਾਡੇ ਨਾਲ ਜੀ, ਸਾਈਕਲ ਤੇ ਜਾਏਗੀ ਮੰਮੀ ਇਹਦੇ ਨਾਲ ਜੀ।
ਉਸ ਦੇ ਲਈ ਤੁਸੀਂ ਨਾਲ ਬੱਚੇ ਨੂੰ ਵੀ ਨਾਲ ਲੈ ਕੇ ਜਾਓ, ਇਕੱਲੇ ਜਾਓ? ਸਾਈਕਲ ਤੇ?
ਵੈਸੇ ਉਹਦਾ ਮਨ ਹੈ ਸੀ ਇੱਥੇ ਆਉਣ ਦਾ ਜੀ, ਪਰ ਚਲੋ ਘਰ ਜੀ ਉਸ ਜ਼ਿੰਮੇਵਾਰੀ ਹੁੰਦੀ ਹੈ ਨਾ ਜੀ, ਫਿਰ ਉਹਨੂੰ ਘਰ ਰੁ- ਰੁਕਣਾ ਪਿਆ ਜੀ। ਇਸ ਕਰਕੇ ਮੈंने ਆਪਣੇ ਮੰਮੀ ਡੈਡੀ ਅੱਜ ਇੱਥੇ ਬੁਲਾਏ ਹੈ। ਇਹ ਸਾਡੇ ਮੰਮੀ ਡੈਡੀ ਖੜੇ ਆ ਇੱਥੇ ਪਿੱਛੇ ਜੀ, ਇਸ ਕਰਕੇ ਸਾਡੇ ਨਾਲ ਇੱਥੇ ਆਏ ਆ ਜੀ। ਹਾਂਜੀ।
ਠੀਕ ਹੈ ਬਈ, ਆਪਾਂ ਬਸ ਸਾਈਕਲ ਨਹੀਂ ਹੱਥ ਲਾਉਣਾ, ਆਪਾਂ ਤੁਰਦੇ ਫਿਰਦੇ
ਬੇਟਾ, ਕੀ ਨਾਂ ਜੀ ਤੁਹਾਡਾ?
मेरा नाम जैस्मिन कौर है।
ਕੱਢਣੀ।
ਜੈਸਮੀਨ ਜੀ, ਆਪ ਇੰਨੇ ਦੂਰੋਂ ਤੁਸੀਂ ਆਏ ਜੇ ਸਫ਼ਰ ਕਰਕੇ, ਕਿਸ ਤਰ੍ਹਾਂ ਦਾ ਲੱਗਾ?
ਯਾਰ ਬੰਦੇ ਨਾ ਕਹਿੰਦੇ ਚੱਲ ਕਹਾਣੀ ਗੱਲ ਬਣ ਗਈ।
बहुत अच्छा लगा आके साइकिल से।
ਸਾਈਕਲ ਤੇ ਆਏ ਹੋ, कोई दिक्कत परेशानी जो आज इतनी दूर से आए हो आप?
नहीं। नहीं।
ਕੀ ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਗੋਲਡਨ ਟੈਂਪਲ ਹੀ ਜਾਣਾ?
मेरी छुट्टियाँ पड़ रही थी, याद आई मैं, मेरा मन भी कर रहा था, मेरे डैडी कल्ला जा रहे, इस करके मैं भी चलूं।
ਅੱਛਾ, ਹੁਣ ਕੀ ਸੁਪਨਾ ਕੀ ਜ਼ਿੰਦਗੀ 'ਚ ਅੱਗੇ ਕਰਨ ਦਾ?
मेरा साइकिल घूमने का।
आगे क्या बनना चाहोगे?
ਸਾਈਕਲ ਤੇ ਘੁੰਮਣਾ ਹੈ? ਕੀ ਪੂਰਾ ਵਰਲਡ ਘੁੰਮਣਾ ਚਾਹੁੰਦੇ ਹੋ?
ਠੀਕ ਹੈ।